ਵੈਸੇ ਤਾਂ ਪੰਜਾਬ ਦੇ ਵਿੱਚ ਨਸ਼ਾ ਤਸਕਰ ਫੜੇ ਜਾਣ, ਕਿਸੇ ਕੋਲੋਂ ਨਸ਼ਾ ਬਰਾਮਦ ਹੋ ਜਾਏ, ਹਥਿਆਰ ਬਰਾਮਦ ਹੋ ਜਾਣ, ਉਹਨਾਂ ਕੋਲੋਂ ਕੋਈ ਜਿਹੜਾ ਵਾ ਉਹ ਨਸ਼ੀਲਾ ਪਾਊਡਰ ਬਰਾਮਦ ਹੋ ਜਾਵੇ, ਕੋਈ ਦਾਤਰ ਬਰਾਮਦ ਹੋ ਜਾਵੇ, ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਹੈਰਾਨੀ ਉਸ ਵਕਤ ਹੋਈ ਜਦੋਂ ਫਾਜ਼ਿਲਕਾ ਪੁਲਿਸ ਨੇ ਪੀਰੇ ਕੇ ਉਤਾਰ ਪਿੰਡ ਜਿਹੜਾ ਫਾਜ਼ਿਲਕਾ 'ਚ ਪੈਂਦਾ, ਉੱਥੇ ਰੇਡ ਕੀਤੀ ਤਾਂ ਉੱਥੋਂ ਜਦੋਂ 6-7 ਨਸ਼ਾ ਤਸਕਰ ਫੜੇ ਤਾਂ ਤੁਸੀਂ ਹੈਰਾਨ ਹੋ ਜਾਓਗੇ ਉਹਨਾਂ ਦੀ ਉਮਰ ਜਾਣ ਕੇ। ਇਹਨਾਂ ਦੀ ਉਮਰ ਕਿੰਨੀ ਆ? 18 ਤੋਂ 20 ਸਾਲ। ਇਹ ਸਾਰੇ ਮੁੰਡੇ ਜਿਹੜੇ ਆ ਇਹ ਪੜ੍ਹਾਈ ਕਰ ਰਹੇ ਆ ਤੇ ਪਰ ਪੜ੍ਹਾਈ ਦੇ ਨਾਲ ਨਾਲ ਹੀ ਇਹ ਅਮੀਰ ਹੋਣ ਦਾ ਸ਼ੌਂਕ ਵੀ ਰੱਖਦੇ ਸੀਗੇ ਤੇ ਪੜ੍ਹਾਈ ਕਰਦਿਆਂ ਨੇ ਇਹ ਨਹੀਂ ਸੋਚਿਆ ਵੀ ਅਸੀਂ ਨਾਲ ਕੋਈ ਹੋਰ ਕੰਮ ਕਰ ਲਈਏ, ਕਿਸੇ ਫੈਕਟਰੀ 'ਚ ਜੌਬ ਕਰ ਲਈਏ ਜਾਂ ਕਿਸੇ ਦੇ ਕੋਲ ਅਸੀਂ ਕੋਈ ਟ੍ਰੇਨਿੰਗ ਸ਼ੁਰੂ ਕਰ ਦਈਏ। ਇਹਨਾਂ ਨੇ ਕਿਹਾ ਵੀ ਨਸ਼ਾ ਤਸਕਰ ਜਿਹੜਾ ਇਹ ਸਾਡਾ ਇੱਕ ਵਾਕਫ ਆ ਤੇ ਉਹ ਕਹਿੰਦਾ ਵੀ ਰਾਤੋਂ ਰਾਤ ਤੁਹਾਡੇ ਪੈਸੇ ਜਿਹੜੇ ਆ ਉਹ ਇਦਾਂ ਬਣਨੇ ਆ ਵੀ ਤੁਸੀਂ ਛੱਡ ਗੱਲਾਂ ਦਿਓ। ਇਹ ਉਹਦੇ ਸੰਪਰਕ ਦੇ ਵਿੱਚ ਆ ਗਏ। ਇਹਨਾਂ ਨੇ ਇੱਕ ਆਪਣੀ ਗੈਂਗ ਬਣਾ ਲਈ। ਗੈਂਗ ਬਣਾ ਕੇ ਪਾਕਿਸਤਾਨ ਤੋਂ ਇਹ ਨਸ਼ਾ ਮੰਗਾਉਣ ਲੱਗ ਪਏ ਤੇ ਪਿਛਲੇ 4 ਮਹੀਨਿਆਂ ਤੋਂ ਇਹ ਨਸ਼ਾ ਵੇਚ ਰਹੇ ਸੀ ਤੇ 4 ਮਹੀਨਿਆਂ ਦੇ ਵਿੱਚ ਹੀ ਇਹਨਾਂ ਨੇ ਇੱਕ ਗੱਡੀ ਵੀ ਲੈ ਲਈ, ਅਸਲਾ ਵੀ ਖਰੀਦ ਲਿਆ ਤੇ ਨਾਲ ਦੀ ਨਾਲ ਮੋਟਰਸਾਈਕਲ, ਮੋਬਾਈਲ ਫੋਨ, ਕਈ ਕੁਝ ਖਰੀਦ ਲਿਆ। ਤੇ ਜਦੋਂ ਪੁਲਿਸ ਤੇ BSF ਨੂੰ ਇਹਦੇ ਬਾਰੇ ਇਤਲਾਹ ਲੱਗੀ ਵੀ ਇੱਕ ਡਰੋਨ ਆਉਂਦਾ ਵਾ, ਕਿਉਂਕਿ ਫਾਜ਼ਿਲਕਾ ਦੇ ਨਾਲ ਪਾਕਿਸਤਾਨ ਦਾ ਬਾਰਡਰ ਲੱਗਦਾ ਤੇ ਉੱਥੋਂ ਡਰੋਨ ਤੇ BSF ਵਾਲੇ ਫੜਦੇ ਹੀ ਰਹਿੰਦੇ ਆ, ਪਰ ਇੱਕ ਡਰੋਨ ਜਿਹੜਾ ਉਹਨਾਂ ਦੀ ਨਿਗਾਹ ਦੇ ਵਿੱਚ ਜਦੋਂ ਨਹੀਂ ਆਇਆ ਤਾਂ ਉਹਨਾਂ ਨੂੰ ਲੱਗਾ ਵੀ ਇੱਥੇ ਹੀ ਕਿਤੇ ਉਹ ਜਿਹੜਾ ਸਮਾਨ ਛੱਡ ਕੇ ਗਿਆ। ਬਸ ਇਸੇ ਦੇ ਚੱਲਦਿਆਂ ਜਦੋਂ ਰੇਡ ਕੀਤੀ ਗਈ ਤਾਂ ਪੁਲਿਸ ਨੇ ਇਹਨਾਂ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ। ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਵਿੱਚੋਂ ਕਈ ਨੌਜਵਾਨ ਜਿਹੜੇ ਆ ਉਹ ਆਰਮੀ ਦੀ ਟ੍ਰੇਨਿੰਗ ਕਰ ਰਹੇ ਆ। ਉਹ ਆਪਣੀ ਸਿਹਤ ਉਹਨਾਂ ਨੇ ਬੜੀ ਵਧੀਆ ਰੱਖੀ ਹੋਈ ਆ ਵੀ ਅਸੀਂ ਆਰਮੀ ਦੀ ਭਰਤੀ ਵੇਖਣੀ ਆ, ਆਰਮੀ ਦੇ ਵਿੱਚ ਭਰਤੀ ਹੋਣਾ, ਤੇ ਕੰਮ ਕੀ ਕਰ ਰਹੇ ਆ? ਪਾਕਿਸਤਾਨ ਤੋਂ ਨਸ਼ਾ ਮੰਗਾ ਰਹੇ ਆ। ਤੇ ਹੁਣ ਪੁਲਿਸ ਦਾ ਇਹ ਵੀ ਕਹਿਣਾ ਵੀ ਇਹ ਡਾਇਰੈਕਟ ਸੰਪਰਕ ਦੇ ਵਿੱਚ ਸੀਗੇ। 4 ਕੁ ਮਹੀਨੇ ਇਹਨਾਂ ਨੇ ਇੱਕ ਨਸ਼ਾ ਤਸਕਰ ਦੇ ਨਾਲ ਲਾਏ, ਬਾਅਦ ਚੋਂ ਜਦੋਂ ਇਹਨਾਂ ਦਾ ਰਾਬਤਾ ਪਾਕਿਸਤਾਨ ਦੇ ਸਮਗਲਰਾਂ ਦੇ ਨਾਲ ਸਿੱਧਾ ਹੋ ਗਿਆ ਤੇ ਇਹ ਸਮਾਨ ਆਪਣੇ ਤੌਰ ਤੇ ਹੀ ਮੰਗਾਉਣ ਲੱਗ ਪਏ। ਤੇ ਉਮਰ ਵੇਖ ਲਓ, 18 ਤੋਂ 20 ਸਾਲ, 21 ਸਾਲ, ਜਿਹੜੀ ਉਮਰ ਦੇ ਵਿੱਚ ਇਹਨਾਂ ਨੇ ਗ੍ਰੈਜੂਏਸ਼ਨ ਕਰਨੀ ਸੀਗੀ, ਜਿਹੜੀ ਉਮਰ ਦੇ ਵਿੱਚ ਇਹ ਪਲੱਸ 2 ਪਾਸ ਕਰਕੇ ਕੋਈ ਕੋਰਸ ਜੁਆਇਨ ਕਰਦੇ, ਤੇ ਇਹਨਾਂ ਨੇ ਆਪਣਾ ਜਿਹੜਾ ਕਾਰੋਬਾਰ ਸ਼ੁਰੂ ਕਰ ਲਿਆ। ਤੇ ਕਾਰੋਬਾਰ ਕਾਹਦਾ ਕੀਤਾ? ਨਸ਼ਾ ਤਸਕਰੀ ਦਾ। ਪੁਲਿਸ ਵਾਲੇ ਜਿਹੜੇ ਆ ਉਹ ਵੀ ਹੈਰਾਨ ਨੇ ਤੇ ਉਹ ਮਾਤਾ ਪਿਤਾ ਨੂੰ ਹਦਾਇਤ ਵੀ ਕਰਦੇ ਆ ਕਿ ਅਗਰ ਤੁਹਾਡੇ ਬੱਚੇ ਦੇ ਵਿੱਚ ਬਦਲਾਅ ਆ ਰਿਹਾ, ਯਾਨੀ ਕਿ ਉਹਦੇ ਬਹਿਣ ਖਲੋਣ ਦੇ ਵਿੱਚ, ਉਹਦੇ ਖਾਣ ਪੀਣ ਦੇ ਵਿੱਚ, ਤਾਂ ਤੁਸੀਂ ਜ਼ਰੂਰ ਜਿਹੜਾ ਉਹਨੂੰ ਪੁੱਛੋ, ਕਿਉਂਕਿ ਅਚਾਨਕ ਹੀ ਇਹਨਾਂ ਬੱਚਿਆਂ ਕੋਲ ਜਿਹੜੀ ਆ ਉਹ ਗੱਡੀਆਂ ਆ ਗਈਆਂ, ਅਚਾਨਕ ਹੀ ਇਹਨਾਂ ਕੋਲ ਮੋਟਰਸਾਈਕਲ ਆ ਗਏ, ਅਚਾਨਕ ਹੀ ਇਹਨਾਂ ਦੇ ਕੋਲ ਜਿਹੜੇ ਆ ਮਹਿੰਗੇ ਮਹਿੰਗੇ ਮੋਬਾਈਲ ਫੋਨ ਆ ਗਏ। ਇਹ ਕਿੱਥੋਂ ਆ ਗਏ? ਕੰਮ ਤੇ ਕੋਈ ਕਰ ਨਹੀਂ ਰਹੇ, ਘਰੇ ਬੈਠੇ ਰਹਿੰਦੇ ਆ ਸਾਰਾ ਦਿਨ, ਪਰ ਕਰ ਕੀ ਰਹੇ ਸੀ? ਪਾਕਿਸਤਾਨ ਤੋਂ ਚਿੱਟਾ ਮੰਗਾਉਂਦੇ ਸੀਗੇ ਤੇ ਅਗਾਂਹ ਫਿਰ ਇਹ ਵੇਚ ਦਿੰਦੇ ਸੀ। ਇਹਨਾਂ ਦੇ ਕੋਲੋਂ 5 ਕਿਲੋ 700 ਗ੍ਰਾਮ ਚਿੱਟਾ ਵੀ ਬਰਾਮਦ ਹੋਇਆ, ਹੈਰੋਇਨ ਜਿਹਨੂੰ ਕਹਿੰਦੇ, ਹੈਰੋਇਨ ਵੀ ਬਰਾਮਦ ਹੋਈ ਆ। ਪਰ ਉਹ ਵੀ ਲੋਕ ਦੇਖੋ ਜਿਨ੍ਹਾਂ ਨੇ ਇਹਨਾਂ ਨੂੰ ਵਰਗਲਾਇਆ ਹੋਊਗਾ, ਜਿਹੜਾ ਨਸ਼ਾ ਤਸਕਰ ਇਹਨਾਂ ਨੂੰ ਪਹਿਲੀ ਵਾਰੀ ਜਿਹਨੇ ਇਹਨਾਂ ਨੂੰ ਚਸਕਾ ਲਾਇਆ ਹੋਊਗਾ ਵੀ ਆਓ ਤੁਹਾਨੂੰ ਪੈਸੇ ਕਮਾਉਣ ਦਾ ਇੱਕ ਨਵਾਂ ਢੰਗ ਦੱਸਦਾ। ਤੇ ਇਹ ਨੌਜਵਾਨ ਜਿਹੜੇ ਪੜ੍ਹਦੇ ਪਏ ਸੀਗੇ, ਇਹਨਾਂ ਨੂੰ ਇੰਨਾ ਤੇ ਇਲਮ ਸੀਗਾ ਵੀ ਇਹੀ ਤੇ ਉਹ ਚਿੱਟਾ ਵਾ, ਇਹੀ ਤੇ ਉਹ ਹੈਰੋਇਨ ਆ।
ਜਿਹੜੀ ਸਾਡੇ ਪੰਜਾਬ ਨੂੰ ਖੋਰਾ ਲਾ ਰਹੀ ਹੈ, ਪੰਜਾਬੀਆਂ ਦਾ ਬੇੜਾ ਗਰਕ ਕਰ ਰਹੀ ਹੈ, ਨੌਜਵਾਨੀ ਦਾ ਜਿਹੜਾ ਘਾਣ ਹੋ ਰਿਹਾ। ਪਰ ਕਿਉਂਕਿ ਪੈਸਾ ਹੀ ਚੀਜ਼ ਹੀ ਐਸੀ ਹੈ ਔਰ ਖਾਸ ਤੌਰ ਤੇ ਜਦੋਂ ਸੌਖਾ ਬਣਦਾ ਹੋਵੇ ਫਿਰ ਬੰਦਾ ਰਿਸਕ ਲੈ ਲੈਂਦਾ, ਜਿੱਦਾਂ ਇਹਨਾਂ 6-7 ਨੇ ਲੈ ਲਿਆ। ਤੇ ਦੱਸਿਆ ਇਹ ਵੀ ਜਾਂਦਾ ਵਾ ਕਿ ਇਹਨਾਂ ਦਾ ਨੈਟਵਰਕ ਜਿਹੜਾ ਵਾ ਉਹ ਬੜਾ ਤਗੜਾ ਬਣ ਚੁੱਕਾ ਸੀ। ਪਿਛਲੇ 4 ਮਹੀਨਿਆਂ ਦੇ ਵਿੱਚ ਹੀ ਇਹਨਾਂ ਨੇ ਜਿਹੜਾ ਆਪਣਾ ਕਾਰੋਬਾਰ ਸਟੈਂਡ ਕਰ ਲਿਆ ਸੀ ਤਸਕਰੀ ਵਾਲਾ। ਚੰਗਾ ਜਿਹੜਾ ਇਹਨਾਂ ਦਾ ਨੈਟਵਰਕ ਬਣ ਗਿਆ ਸੀਗਾ ਤੇ ਲੋਕ ਜਿਹੜੇ ਆ ਉਹ ਇਹਨਾਂ ਨੂੰ ਸੰਪਰਕ ਕਰਨ ਲੱਗ ਪਏ ਸੀ ਤੇ ਇਹ ਉਧਰੋਂ ਧੜਾ ਧੜ ਡਰੋਨ ਰਾਹੀਂ ਜਿਹੜਾ ਵਾ ਸਮਾਨ ਵੀ ਮੰਗਾਉਂਦੇ ਸੀਗੇ। ਇਸ ਤੋਂ ਪਹਿਲਾਂ ਫਾਜ਼ਿਲਕਾ ਦੇ ਵਿੱਚ ਬੀਬੀਆਂ ਜਿਹੜੀਆਂ ਨੇ ਉਹ ਘਰ ਘਰ ਜਾ ਕੇ ਚਿੱਟਾ ਵੰਡਦੀਆਂ ਸੀਗੀਆਂ। ਉਹ ਵੀ ਖਬਰ ਆਪਾਂ ਸਾਰਿਆਂ ਨੇ ਦੇਖੀ ਆ ਕਿ ਕਿੱਦਾਂ ਬੀਬੀਆਂ ਜਿਹੜੀਆਂ ਉਹ ਜਿੱਦਾਂ ਕੋਈ ਸਬਜ਼ੀ ਵੇਚਣ ਵਾਲਾ ਹੁੰਦਾ ਜਾਂ ਜਿੱਦਾਂ ਕੋਈ ਹੋਰ ਸਮਾਨ ਵੇਚਣ ਗਲੀਆਂ ਚ ਆਉਂਦੇ ਆ, ਇੱਦਾਂ ਉਹ ਚਿੱਟਾ ਲੈ ਕੇ ਘਰ ਪਹੁੰਚ ਜਾਂਦੀਆਂ ਸੀ। ਫੋਨ ਕਰੋ, ਹੋਮ ਡਿਲੀਵਰੀ ਬਣਾਈ ਹੋਈ ਸੀ। ਸੋ ਪੁਲਿਸ ਦੀ ਇੱਕ ਵੱਡੀ ਕਾਰਵਾਈ ਆ, ਨਾਲ ਇਹਨਾਂ ਦੇ BSF ਸੀਗੀ, ਕਿਉਂਕਿ ਇਸ ਵਕਤ ਪੰਜਾਬ ਦੇ ਵਿੱਚ BSF ਜਿਹੜੀ ਆ ਉਹਦੇ ਕੋਲ ਵੀ 50 ਕਿਲੋਮੀਟਰ ਦਾ ਅਧਿਕਾਰ ਖੇਤਰ ਹੈਗਾ। ਸੋ punjab police ਤੇ BSF ਦੀ ਇਹ ਸਾਂਝੀ ਕਾਰਵਾਈ ਸੀਗੀ ਜਿਹਦੇ ਵਿੱਚ ਇਹ 9 ਨੌਜਵਾਨ ਜਿਹੜੇ ਆ ਇਹ ਫੜੇ ਗਏ ਆ, ਜਿਨ੍ਹਾਂ ਦੇ ਕੋਲੋਂ ਚਿੱਟਾ ਜਿਹੜਾ ਉਹ ਬਰਾਮਦ ਹੋਇਆ, ਡਰੱਗ ਮਨੀ ਬਰਾਮਦ ਹੋਈ ਆ, ਅਸਲਾ ਬਰਾਮਦ ਹੋਇਆ। ਤੇ ਹੁਣ ਇਹਨਾਂ ਦੀ ਅਗਲੀ ਜ਼ਿੰਦਗੀ ਜਿਹੜੀ ਆ ਉਹ ਬਹੁਤ ਔਖੀ ਹੋਣ ਵਾਲੀ ਆ। ਕਿੱਥੇ ਇਹਨਾਂ ਨੇ ਫੌਜ 'ਚ ਭਰਤੀ ਹੋ ਜਾਣਾ ਸੀ, ਕਿੱਥੇ ਇਹਨਾਂ ਨੇ ਪੜ੍ਹਾਈਆਂ ਕਰਕੇ ਚੰਗੇ ਅਹੁਦਿਆਂ ਤੇ ਲੱਗ ਜਾਣਾ ਸੀਗਾ, ਪਰ ਉਸ ਨਸ਼ਾ ਤਸਕਰ ਦੀਆਂ ਗੱਲਾਂ 'ਚ ਆ ਕੇ ਇਹਨਾਂ ਨੇ ਆਪਣਾ ਭਵਿੱਖ ਜਿਹੜਾ ਉਹ ਸਾਰਾ ਹੀ ਖਰਾਬ ਕਰ ਲਿਆ।
Subscribe to One India channel and never miss an update.